ਜੇ ਤਾਂ ਤੁਸੀਂ ਪੈਗ ਸ਼ੈਗ ਦੇ ਸ਼ੌਕੀਨ ਹੋ ਨਾ, ਤੇ ਘਰੇ ਅਲਾਊਡ ਹੈ, ਤੁਸੀਂ ਘਰੇ ਚੀਜ਼ਾਂ ਇਹ ਰੱਖ ਲੈਂਦੇ ਹੋ, ਤਾਂ ਇੱਕ ਚੀਜ਼ ਬਹੁਤ ਘੈਂਟ ਹੈ ਸ਼ਰਾਬੀਆਂ ਵਾਸਤੇ। ਜਿਹੜੇ ਪੈਗ ਸ਼ੈਗ ਦੇ ਸ਼ੌਕੀਨ ਨੇ ਬਾਈ, ਬੀਅਰ ਖੋਲ੍ਹਣੀਆਂ ਨੇ, ਖੋਲ੍ਹਣ ਵਾਸਤੇ ਸਮਾਨ ਨਹੀਂ ਇੱਥੋਂ ਹੁੰਦਾ। ਆਹ ਦੇਖੋ, ਇਹਦੇ ਨਾਲ ਖੋਲ੍ਹ ਕੇ ਤੇ ਇੱਕ ਜੁਗਾੜ ਬਣਾ ਕੇ ਰੱਖੋ ਸਪੈਸ਼ਲ, ਤੇ ਇੱਥੇ ਚੇਪ ਦਿਓ, ਜਿੱਥੇ ਮਰਜ਼ੀ ਚੇਪ ਦਿਓ। ਪਿੱਛੇ ਮੈਗਨੇਟ ਹੈ ਇਹਦੇ, ਅਲੱਗ-ਅਲੱਗ ਡਿਜ਼ਾਈਨ ਨੇ ਇਹਦੇ ਵਿੱਚ। ਆਹ ਪਤਾ ਨਹੀਂ ਕਿਹੜੀ ਹੈ। ਠੀਕ ਹੈ ਜੀ, ਇਹਨੂੰ ਤੁਸੀਂ ਜਿੱਥੇ ਮਰਜ਼ੀ ਰੱਖ ਲਓ। ਆਹ ਦੇਖੋ, ਇਹਨੂੰ ਖੋਲ੍ਹਿਆ ਤੇ ਇੱਥੇ ਲਾ ਲਓ। ਇਹ ਸਿਰਫ 80 ਰੁਪਿਆਂ ਦੀ ਹੈ ਵਾਲੀ, ਤੇ ਉਹ ਥੱਲੇ ਵਾਲੀ 150 ਦੀ ਆ। ਤੇ ਅਲੱਗ-ਅਲੱਗ ਰੇਟ ਨੇ, ਡਿਜ਼ਾਈਨ ਕਾਫੀ ਨੇ ਇਹਦੇ ਵਿੱਚ। ਨੰਬਰ ਸਕਰੀਨ ਤੇ ਚੱਲ ਰਿਹਾ। ਰੇਵਾੜਾ ਢਾਬਾ ਧਨੌਲੇ, ਜਦੋਂ ਆਪਾਂ ਬਠਿੰਡੇ ਤੋਂ ਪਟਿਆਲੇ ਨੂੰ ਜਾਂਦੇ ਆ ਤਾਂ ਬੜੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਰੱਖਦਾ ਬਾਈ, ਬਹੁਤ ਹੀ ਅਲੱਗ ਰੇਅਰ, ਜਿਹੜੀਆਂ ਘਰਾਂ ਦੀ ਸਜਾਵਟ ਦਾ ਸ਼ਿੰਗਾਰ, ਘਰ ਦੀਆਂ ਸ਼ਿੰਗਾਰ ਬਣਦੀਆਂ ਚੀਜ਼ਾਂ। ਇਹ ਬਹੁਤ ਸੋਹਣੀਆਂ ਚੀਜ਼ਾਂ ਘਰੇ ਰੱਖਣ ਵਾਲੀਆਂ।